ਹਲੇ ਬੇਸ ਘਟਾ ਦੇ ਸੋਹਣੇ ਥੋੜਾ ਜਿਹਾ ਬੇਸ ਘਟਾ ਦੇ। ਬੋਲੀਏ ਸੱਚੇ ਦਰਬਾਰ ਕੀ। ਉਹ ਭਾਈ ਤੂੰ ਤੁਹਾਨੂੰ ਸਾਰਿਆਂ ਨੂੰ ਰੋਟੀ ਖਵਾਈ ਹੈ, ਲੰਗਰ ਖਵਾਇਆ ਬਾਬੇ ਦਾ। ਜੇ ਕੋਈ ਆਰਕੈਸਟਰਾ ਦਾ ਖਾੜਾ ਜਾਂ ਕਿਸੇ ਪ੍ਰਕਾਰ ਦਾ ਵੀ ਲੱਗਿਆ ਹੋਵੇ ਨਾ, ਤੇ ਤੁਹਾਡੇ ਵਰਗਿਆਂ ਨੂੰ ਕਹਿਣ ਦੀ ਵੀ ਲੋੜ ਨਹੀਂ ਕਿ ਵੀ ਕੋਈ ਜੈਕਾਰਾ ਬੋਲੋ। ਉਹਦਾ ਤਾਂ ਜਿਹੜੇ ਬੰਦੇ ਦੇ ਮੂੰਹ 'ਚ ਦੰਦ ਵੀ ਨਹੀਂ ਹੁੰਦੇ ਨਾ, ਉਹ ਵੀ ਦਹਿ ਤੇਰੇ ਦੀ ਲਹਿ ਤੇਰੀ ਆਉਣ ਦਿੰਦਾ। ਜੈਕਾਰਾ ਬੋਲਿਆ ਕਰੋ, ਕਿਉਂਕਿ ਤੁਹਾਡੇ ਡਬਲੀ ਦੇ ਵਿੱਚ ਦੀਵਾਨ ਕਿਲਮਾ ਹੈ ਲਗਾਤਾਰ ਲੱਗਦੇ ਹੁੰਦੇ, ਕਿਉਂਕਿ ਜਿਹੜਾ ਧਾਰਮਿਕ ਪ੍ਰੋਗਰਾਮ ਹੁੰਦਾ ਨਾ, ਜਿਹੜਾ ਪੀਰਾਂ ਦੀ ਮਹਿਫਲ, ਫਕੀਰਾਂ ਦੇ ਦਰਬਾਰ ਲੱਗਣੇ, ਇਹ ਹਰੇਕ ਬੰਦੇ ਦੇ ਵੱਸ ਦਾ ਸੌਦਾ ਨਹੀਂ ਕਰਵਾਉਣਾ, ਕਿਉਂਕਿ ਜਿਹੜੇ ਬੰਦੇ ਦੇ ਉੱਤੇ ਰੱਬ ਦਾ ਹੱਥ ਹੋਵੇ ਉਹ ਹੀ ਕਰਵਾ ਸਕਦਾ ਇਹ ਮਹਿਫਲ, ਨਹੀਂ ਤਾਂ ਊਤ ਸੂਤ ਕੰਮ ਬੰਦੇ ਤੋਂ ਜਿੰਨੇ ਮਰਜ਼ੀ ਕਰਵਾ ਲਵੇ। ਹਾਂ ਦਿਖਾਈ ਸੁਣੇ ਥੋੜਾ ਜਿਹਾ। ਪ੍ਰਿਥਮੇ ਗੁਰਾਂ ਜੀ ਕੋ ਵੰਦਨਾ, ਔਰ ਤਿਥੀਏ ਆਦਿ ਗਣੇਸ਼, ਹੋ ਵਿਘਨ ਵਿਨਾਸ਼ਕ ਮਾ ਸ਼ਾਰਦਾ, ਗੌਰੀ ਪੁੱਤਰ ਗਣੇਸ਼। ਦਾਤਾ ਤੂੰ ਨਾ ਕਰੇ ਤੇ ਹੋਰ ਕਰੇ ਕਿਹੜਾ, ਤੇ ਮੇਰੀਆਂ ਸਭ ਜ਼ਰੂਰਤਾਂ ਪੂਰੀਆਂ। ਹੋ ਲੋਕ ਤੱਕਦੇ ਨੇ ਐਬ ਗਿਣਾ ਮੇਰੇ, ਦਾਤਾ ਤੱਕਦਾ ਰਹਿਮਤਾਂ ਤੇਰੀਆਂ ਨੂੰ। ਮੇਰੇ ਗਲ ਪਟਾ ਤੇਰੇ ਨਾਮ ਵਾਲਾ, ਤੇ ਮੈਨੂੰ ਕੌਣ ਗਰੀਬ ਨੂੰ ਜਾਣਦਾ ਏ। ਹੋ ਤੇਰਾ ਨਾਮ ਲੈ ਕੇ ਲੰਘ ਪਾਰ ਮੈਂ ਜਾਵਾਂ, ਤੇ ਮੈਨੂੰ ਆਸਰਾ ਗਿਆਨੀਆਂ ਨਾਮ ਦਾ ਏ।
ਪਹਿਲਾਂ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰੋ ਸਿੱਧੂ ਅਮਰਜੀਤ ਜੀ ਲਈ, ਫਿਰ ਸਾਡੇ ਉਸਤਾਦ ਗੱਗੜ ਵਾਲੇ ਜੰਟਾ ਜੀ ਲਈ, ਜਿੰਨੇ ਵੀ ਫੱਕਰ ਫਕੀਰ ਆਏ ਸਾਰਿਆਂ ਲਈ ਤਾੜੀਆਂ ਮਾਰੋ, ਕਿਉਂਕਿ ਭਾਈ ਮੈਂ ਕਿਸੇ ਨੂੰ ਜਾਣਦਾ, ਕਿਸੇ ਨੂੰ ਨਹੀਂ ਜਾਣਦਾ, ਕਿਉਂਕਿ ਜਿਹੜਾ ਵੀ ਕੋਈ ਰੱਬ ਦੀ ਸੇਵਾ ਕਰਦਾ ਉਹ ਵਧੀਆ ਹੀ ਕਰਦਾ ਬਾਈ, ਮਾੜੇ ਕੰਮ ਤਾਂ ਨਹੀਂ ਕਰਦਾ, ਖੈਰ ਰੱਬ ਦਾ ਨਾਮ ਹੀ ਲੈਂਦਾ। ਹਾਂ ਸੁਣ ਮੇਰੇ ਮਗਰ ਮਗਰ ਭੱਜੀ। ਹੋ ਖੋਲ ਦਿੰਦਾ ਬੂਹੇ ਮੇਰੀ ਉਹ ਲੱਗੀ ਤਕਦੀਰ ਦੇ, ਗਲ ਵਿੱਚ ਗਾਨੀ ਕਨਿ ਮੁੰਦਰਾਂ ਫਕੀਰ ਦੇ, ਗਲ ਵਿੱਚ ਗਾਨੀ ਕਨਿ ਮੁੰਦਰਾਂ ਫਕੀਰ, ਉਹ ਗਲ ਵਿੱਚ ਗਾਨੀ ਕਨਿ ਮੁੰਦਰਾਂ ਫਕੀਰ ਦੇ। ਹੋ ਬਣ ਗਿਆ ਚੇਲਾ ਜੋਗੀ ਗੋਰਖਨਾਥ ਦਾ, ਢਿੱਲੇ ਧੁੱਪੇ ਅੱਲਾ ਪਿਕੇ ਤੂਰੇ ਬਾਬਾ ਰਾਖਦਾ। ਹੋ ਬਣ ਗਿਆ ਚੇਲਾ ਜੋਗੀ ਗੋਰਖਨਾਥ ਦਾ, ਢਿੱਲੇ ਧੁੱਪੇ ਅੱਲਾ ਪਿਕੇ ਤੂਰੇ ਗਾਲੀ ਰਾਖਦਾ। ਆ ਖੋਲ ਦਿੰਦਾ ਬੂਹੇ, ਖੋਲ ਦਿੰਦਾ ਬੂਹੇ ਮੇਰੀ ਉਹ ਲੱਗੀ ਤਕਦੀਰ ਦੇ, ਅੱਖ ਮਸਤਾਨੀ ਕੰਨੀ, ਹੋਈ ਅੱਖ ਮਸਤਾਨੀ ਕੰਨੀ ਮੁੰਦਰਾਂ ਫਕੀਰ ਵੇ, ਗਲ ਵਿੱਚ ਗਾਨੀ ਕਨਿ ਮੁੰਦਰਾਂ ਫਕੀਰ ਵੇ, ਗਲ ਵਿੱਚ ਗਾਨੀ ਕਨਿ ਮੁੰਦਰਾਂ ਫਕੀਰ ਵੇ। ਉਹ ਲਾ ਦੇ ਫਕੀਰਾਂ ਤੇਰੇ ਨੂਰ ਦੀਆਂ ਮਹਿੰਦੀਆਂ, ਤੇਰੇ ਤੋਂ ਬਗੈਰ ਬਾਬਾ ਲਾਜਾਂ ਵੀ ਨਾ ਰਹਿੰਦੀਆਂ। ਹੋ ਲਾ ਦੇ ਫਕੀਰਾਂ ਤੇਰੇ ਨੂਰ ਦੀਆਂ ਮਹਿੰਦੀਆਂ, ਹੋ ਤੇਰੇ ਤੋਂ ਬਗੈਰ ਬਾਬਾ ਲਾਜਾਂ ਵੀ ਨਾ ਰਹਿੰਦੀਆਂ। ਉਹ ਭਰਮ ਵਟਾਉਂਦਾ, ਭਰਮ ਵਟਾਉਂਦਾ ਮੇਰੀ ਉਹ ਲੱਗੀ ਤਕਦੀਰ ਵੇ, ਅੱਖ ਮਸਤਾਨੀ ਕੰਨੀ, ਉਹ ਗਲ ਵਿੱਚ ਗਾਨੀ ਕਨਿ ਮੁੰਦਰਾਂ ਫਕੀਰ ਵੇ, ਗਲ ਵਿੱਚ ਗਾਨੀ ਕਨਿ ਮੁੰਦਰਾਂ ਫਕੀਰ ਵੇ।
ਹੋ ਮਾਰੀਆਂ ਬਲਾਈਆਂ ਬਾਬਾ ਕਾਸ ਤੋਂ ਨਹੀਂ ਬੋਲਦਾ, ਹੋ ਮਾਰੀਆਂ ਬਲਾਈਆਂ ਬਾਬਾ ਵੇ ਕਾਸ ਤੋਂ ਨਹੀਂ ਬੋਲਦਾ, ਹੋ ਲੱਗੇ ਮੇਰੇ ਸੰਗਲਾਂ ਨੂੰ ਕਾਸ ਤੋਂ ਨਹੀਂ ਖੋਲਦਾ, ਹੋ ਮਾਰੀਆਂ ਬਲਾਈਆਂ ਬਾਬਾ ਕਾਸ ਤੋਂ ਨਹੀਂ ਬੋਲਦਾ, ਹੋ ਲੱਗੇ ਮੇਰੇ ਸੰਗਲਾਂ ਨੂੰ ਬਾਬਾ ਕਿਉਂ ਨਹੀਂ ਖੋਲਦਾ। ਉਹ ਭਰਮ ਮਟਾਉਂਦਾ, ਭਰਮ ਮਟਾਉਂਦਾ ਮੇਰੀ ਉਹ ਲੱਗੀ ਤਕਦੀਰ ਦੇ, ਅੱਖ ਮਸਤਾਨੀ ਕੰਨੀ, ਹਾਏ ਅੱਖ ਮਸਤਾਨੀ ਕੰਨੀ ਮੁੰਦਰਾਂ ਫਕੀਰ ਦੇ, ਗਲ ਵਿੱਚ ਗਾਨੀ ਕੰਨੀ ਮੁੰਦਰਾਂ ਫਕੀਰ ਦੇ, ਗਲ ਵਿੱਚ ਗਾਨੀ ਕੰਨੀ ਮੁੰਦਰਾਂ ਫਕੀਰ ਦੇ। ਬੋਲ ਸੱਚੇ ਦਰਬਾਰ ਕੀ।